ਕਰੇ ਆਨ ਕੀ ਆਸ, ਤਹ ਨਰ ਦੋਜ਼ਖ ਜਾਹੇਂਗੇ। ਸਤ ਪਾਖੈ ਰਵਿਦਾਸ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ
ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਕਾਂਚੀ ਵਾਲੇ ਪ੍ਰੀਤਮ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ
ਕੋਈ ਨਾਉ ਨਾ ਜਾਣੈ ਮੇਰਾ।
ਪਰਮ ਸਤਿਕਾਰਯੋਗ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਨਗਰ ਚੌਂਤਾ ਸਮੂਹ ਸਿੱਖ ਸੰਗਤਾਂ ਰਲ ਮਿਲ ਕੇ ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਗੁਰਪੁਰਬ ਮਨਾ ਰਹੇ ਹਾਂ। ਬੜਾ ਵੱਡਾ ਇਕੱਠ ਹੈ, ਦੂਰ ਦਰਾਡਿਆਂ ਤੋਂ ਸੰਗਤਾਂ ਆਈਆਂ ਨੇ। ਸਵੇਰ ਤੋਂ ਹੀ ਲਗਭਗ ਦਸ ਵਜੇ ਦੀਆਂ ਸੰਗਤਾਂ ਬੈਠੀਆਂ ਨੇ, ਪੌਣੇ ਦੋ ਹੋ ਚੁੱਕੇ ਨੇ, ਤਿੰਨ ਵਜੇ ਤੱਕ ਆਪਾਂ ਸਮਾਪਤੀ ਕਰ ਦੇਣੀ। ਆਓ ਧਿਆਨ ਦਿਓ ਬੇਨਤੀ ਵੱਲ। ਮੇਰੇ ਤੋਂ ਪਹਿਲਾਂ ਸਾਡੇ ਭਰਾ ਵੀਰ, ਜੋ ਕੁਝ ਮਰਜ਼ੀ ਕਹਿ ਲਈਏ, ਬਾਬਾ ਗੁਲਾਬ ਸਿੰਘ ਜੀ ਸ਼੍ਰੀ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਹਾਜ਼ਰੀ ਭਰੀ ਹੈ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ ਵੀ ਜਿਨ੍ਹਾਂ ਨੇ ਉੱਠ ਕੇ ਜਾਣਾ ਉਹ ਜਾਣ ਦਾ ਯਤਨ ਕਰਿਓ, ਜਿਨ੍ਹਾਂ ਨੇ ਪਿਆਰ ਦੇ ਨਾਲ ਬੈਠ ਕੇ ਸਰਵਣ ਕਰਨਾ ਉਹ ਅੱਗੇ ਹੋ ਕੇ ਬੈਠ ਜਾਓ। ਮੈਂ ਇੱਕ ਧਾਰਨਾ ਪੜੂੰਗਾ।
ਮੈਂ ਇੱਕ ਧਾਰਨਾ ਪੜੂੰਗਾ ਤੇ ਤੁਸੀਂ ਉੱਠ ਕੇ ਜਾਣ ਦੀ ਖੇਚਲਾ ਕਰਿਓ, ਜਿਨ੍ਹਾਂ ਨੇ ਜਾਣਾ। ਵਿੱਚ ਵਿਚਾਲੇ ਨਾ ਉੱਠ ਕੇ ਜਾਇਓ, ਆਪਾਂ ਘੰਟਾ ਕੁ ਹਾਜ਼ਰੀ ਭਰਨੀ ਹੈ। ਕਿੱਡਾ ਵੱਡਾ ਪ੍ਰੋਗਰਾਮ ਹੈ, ਲਗਭਗ ਦੋ ਮਹੀਨੇ ਹੋ ਗਏ ਬਾਬੇ ਸਰਬਜੀਤ ਹੋਣਾ ਨੂੰ ਪਿੰਡਾਂ ਦੇ ਵਿੱਚ ਜਾ ਕੇ ਸੱਦਾ ਪੱਤਰ ਦਿੰਦੇ ਆ। ਆਓ ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਜਾਣਾ ਉੱਠ ਕੇ ਜਾ ਸਕਦੇ ਨੇ, ਤੇ ਜਿਨ੍ਹਾਂ ਨੇ ਪਿਆਰ ਦੇ ਨਾਲ ਸੁਣਨਾ ਫਿਰ ਉਹ ਅੱਗੇ ਹੋ ਜਿਓ। ਜੇ ਕੋਈ ਜਾਊਗਾ, ਜਿਹੜਾ ਆ ਕੇ ਬੈਠੂਗਾ ਉਹ ਪਿੱਛੇ ਬੈਠੂਗਾ। ਆਓ ਮੈਂ ਇੱਕ ਧਾਰਨਾ ਪੜ੍ਹਦਾ ਤੇ ਤੁਸੀਂ ਜਿਨ੍ਹਾਂ ਨੇ ਜਾਣ ਦੀ ਖੇਚਲਾ ਕਰਨੀ ਆ ਕਰ ਸਕਦੇ ਨੇ, ਤੇ ਜਿਨ੍ਹਾਂ ਨੇ ਆਨੰਦ ਲੈਣਾ ਉਹ ਬੈਠ ਕੇ ਆਨੰਦ ਲਿਓ। ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ।
ਮੈਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ, ਵੰਡਦਾ ਨਾਮ ਦੀਆਂ ਸਤਿਗੁਰ ਕਾਂਸੀ ਵਾਲਾ।
ਮਹਿਕਾਂ ਵੰਡਦਾ ਨਾਮ ਦੀਆਂ
ਪਿਆਰਿਓ ਸਤਿਗੁਰ ਕਾਂਸੀ ਵਾਲਾ, ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ।
ਮਹਿਕਾਂ ਵੰਡਦਾ ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵੰਡਦਾ ਨਾਮ ਦੀਆਂ ਸਤਿਗੁਰ ਕਾਂਸ਼ੀ ਵਾਲਾ।
ਵਾਲਾ,
ਮਹਿਕਾਂ ਵੰਡਦਾ
ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ, ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ।
ਮੈਂ ਕਿਹਾ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ, ਮੈਂ ਕਿਹਾ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸੀ ਵਾਲਾ।
ਸੁੱਤੇ ਭਾਗ ਜਗਾ ਲਈਏ, ਸੁੱਤੇ ਭਾਗ ਜਗਾ ਲਈਏ,
ਭਾਗ ਜਗਾ ਲਈਏ, ਸੁੱਤੇ ਭਾਗ ਜਗਾ ਲਈਏ,
ਸੁੱਤੇ ਭਾਗ ਜਗਾ ਲਈਏ,
ਸੁੱਤੇ ਭਾਗ ਜਗਾ ਲਈਏ,
ਜੀਵਨ ਲੇਖੇ ਲਾ ਲਈਏ, ਜੀਵਨ ਲੇਖੇ ਲਾ ਲਈਏ,
ਜੀਵਨ ਲੇਖੇ ਲਾ ਲਈਏ, ਜੀਵਨ ਲੇਖੇ ਲਾ ਲਈਏ,
ਜੀਵਨ ਲੇਖੇ ਲਾ ਲਈਏ,
ਜੀਵਨ ਲੇਖੇ ਲਾ ਲਈਏ।
ਇਹ ਗੱਲ ਕਿਹਨੇ ਆਖੀ ਸੀ? ਝਾਲਾਂ ਬਾਈ ਕਹਿੰਦੀ ਆ, ਝਾਲਾਂ ਬਾਈ ਮੀਰਾਂ ਬਾਈ ਨੂੰ ਕਹਿੰਦੀ ਆ, ਮੀਰਾਂ ਬਾਈ ਆ ਚੱਲੀਏ। ਕਿੱਥੇ ਨੂੰ?
ਮੈਂ ਇੱਕ ਬੇਨਤੀ ਹੋਰ ਕਰਾਂ, ਮਾਇਆ ਦੇਣ ਤੋਂ ਗੁਰੇਜ਼ ਕਰਿਓ, ਬਸ ਬੈਠ ਕੇ ਸਰਵਣ ਕਰਨ ਦਾ ਯਤਨ ਕਰਿਓ। ਆ ਸਾਰੇ ਪਿੰਡ ਆਪਣੇ ਹੀ ਨੇ, ਮਾਇਆ ਤਾਂ ਆਪਾਂ ਝੋਲੀ ਪਾ ਕੇ ਵੀ ਮੰਗ ਲਿਆਵਾਂਗੇ, ਕਿਸੇ ਨੇ ਨਾ ਕਰਨੀ ਆ, ਪਰ ਬਾਜਾ ਨਹੀਂ ਵੱਜਣਾ, ਬਾਜਾ ਇੱਥੇ ਹੀ ਵੱਜਣਾ। ਇਹ ਜਿਹੜਾ ਪ੍ਰਚਾਰ ਹੋਣਾ ਇੱਥੇ ਹੀ ਹੋਣਾ। ਗੁਰੇਜ਼ ਕਰਿਓ, ਮਾਇਆ ਦੇਣ ਤੋਂ ਬੈਠਣ ਦਾ ਯਤਨ ਕਰਿਓ। ਸਤਸੰਗਤ ਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਇਕਾਗਰਤਾ ਦੀ। ਸਤਸੰਗਤ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਇਕਾਗਰਤਾ ਦੀ। ਮੈਂ ਰਾਤ ਵੀ ਹਾਜ਼ਰੀ ਭਰੀ, ਉਦਾਂ ਹੀ ਮੈਨੂੰ ਗਿਆਰਾਂ ਕੁ ਵਜੇ ਬਾਰਾਂ ਵਜੇ ਮੇਰੀ ਗੱਲ ਹੋਈ ਬਾਬੇ ਸਰਬਜੀਤ ਨਾਲ, ਪ੍ਰਧਾਨ ਰਣਜੀਤ ਸਿੰਘ ਨਾਲ। ਕਹਿੰਦੇ ਅਖੰਡ ਪਾਠ ਸਾਹਿਬ ਆ। ਮੈਂ ਕਿਹਾ ਅੱਛਾ। ਰੋਂਪਰ ਮੈਂ ਕੀਰਤਨ ਕਰਨ ਗਿਆ ਹੋਇਆ ਸੀ, ਸਾਰਾ ਜਥਾ ਨਾਲੇ ਸੀ। ਮੈਂ ਕਿਹਾ ਸ਼ਾਮ ਨੂੰ ਆਏ। ਜਿਹੜਾ ਰਾਤ ਆਨੰਦ ਬਣਿਆ ਨਾ, ਪੁੱਛੇ ਬਾਬੇ ਦਰਸ਼ਨ ਨੂੰ, ਬੋੜੇ ਵਾਲਿਆਂ ਨੂੰ, ਜਿਹੜਾ ਰਾਤ ਆਨੰਦ ਬਣਿਆ ਨਾ, ਮੇਰਾ ਖਿਆਲ ਹੈ ਜ਼ਿੰਦਗੀ 'ਚ ਕਦੇ ਬਣਨਾ ਹੀ ਨਹੀਂ। ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਵੱਡੇ ਪੰਡਾਲਾਂ ਦੀ ਲੋੜ ਨਹੀਂ, ਕੋਈ ਬਾਹਲੇ ਵੱਡਿਆਂ ਕਾਰਜਾਂ ਦੀ ਲੋੜ ਨਹੀਂ। ਜਿੱਦਣ ਆਨੰਦ ਬਣਨਾ ਨਾ, ਜਿੱਦਣ ਤੁਹਾਡਾ ਮਨ ਟਿਕਣਾ। ਆਓ ਇਹ ਗੱਲ ਕਿਹਨੇ ਆਖੀ? ਝਾਲਾਂ ਬਾਈ ਮੀਰਾ ਨੂੰ ਕਹਿੰਦੀ ਹੈ, ਮੀਰਾ ਬਾਈ ਕੋਈ ਲੱਭਿਆ ਨਹੀਂ ਵੈਦ, ਬੜਿਆਂ ਕੋਲ ਜਾਈ। ਮੀਰਾ ਬਾਈ ਕਹਿੰਦੀ ਹੈ ਬੜਿਆਂ ਕੋਲ ਜਾਈ, ਕਿਸੇ ਨੇ ਨਾਮ ਦੀ ਵਸਤੂ ਝੋਲੀ ਪਾਈ ਹੀ ਨਹੀਂ। ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਫਿਰ ਝਾਲਾਂ ਬਾਈ ਮੀਰਾ ਬਾਈ ਨੂੰ ਕਹਿੰਦੀ ਹੈ ਚੱਲ ਚੱਲੀਏ। ਕਹਿੰਦੀ ਕਿੱਥੇ ਨੂੰ? ਕਹਿੰਦੀ ਬੜਿਆਂ ਕੋਲ ਜਾਏ। ਥੱਕ ਗਈ। ਕਹਿੰਦੀ ਹੁਣ ਥੱਕਣ ਵਾਲੀ ਗੱਲ ਨਹੀਂ, ਚੱਲ ਚੱਲੀਏ ਕਾਂਸ਼ੀ ਨੂੰ, ਜਿੱਥੇ ਵਸਦਾ ਪ੍ਰੀਤਮ ਪਿਆਰਾ। ਚੱਲੀਏ ਕਾਂਸ਼ੀ ਨੂੰ, ਜਿੱਥੇ ਵਸਦਾ ਪ੍ਰੀਤਮ ਪਿਆਰਾ। ਚੱਲ ਚੱਲੀਏ ਕਾਂਸ਼ੀ ਨੂੰ, ਜਿੱਥੇ ਵਸਦਾ ਪ੍ਰੀਤਮ ਪਿਆਰਾ। ਗੱਜ ਕੇ
ਚੱਲੀਏ ਕਾਂਸ਼ੀ ਨੂੰ,
ਜਿੱਥੇ ਵਸਦਾ ਪ੍ਰੀਤਮ ਪਿਆਰਾ।
ਚੱਲ ਚੱਲੀਏ ਕਾਂਸ਼ੀ ਨੂੰ, ਜਿੱਥੇ ਵਸਦਾ ਪ੍ਰੀਤਮ ਪਿਆਰਾ। ਚੱਲ ਚੱਲੀਏ ਕਾਂਸ਼ੀ ਨੂੰ, ਜਿੱਥੇ ਵਸਦਾ ਪ੍ਰੀਤਮ ਪਿਆਰਾ।
ਮੈਂ ਵੰਡਦਾ ਨਾਮ ਦੀਆਂ, ਵੰਡਦਾ ਨਾਮ ਦੀਆਂ, ਮੈਂ ਵੰਡਦਾ ਨਾਮ ਦੀਆਂ, ਮੈਂ ਵੰਡਦਾ ਨਾਮ ਦੀਆਂ,
ਮੈਂ ਵੰਡਦਾ ਨਾਮ ਦੀਆਂ, ਮੈਂ ਵੰਡਦਾ ਨਾਮ ਦੀਆਂ,
ਮੈਂ ਕਿਹਾ ਵੰਡਦੇ ਨਾਮ ਦੀਆਂ, ਮੈਂ ਕਿਹਾ ਵੰਡਦੇ ਨਾਮ ਦੀਆਂ।
ਝਾਲਾਂ ਬਾਈ ਕਹਿੰਦੀ ਆ ਚੱਲੀਏ।
ਮੀਰਾ ਬਾਈ ਕਹਿੰਦੀ ਕੁਛ ਲੈ ਕੇ ਜਾਣਾ ਪੈਣਾ, ਪਹਿਲਾਂ ਵਾਲਿਆਂ ਕੋਲ ਤਾਂ ਲੈ ਕੇ ਗਈਆਂ ਮਾਇਆ, ਧਨ, ਦੌਲਤ, ਕੱਪੜ, ਵਸਤਰ। ਝਾਲਾਂ ਬਾਈ ਕਹਿੰਦੀ ਨਾ, ਉੱਥੇ ਵਸਤੂਆਂ ਦੀ ਲੋੜ ਨਹੀਂ ਹੈ, ਉੱਥੇ ਕਾਹਦੀ ਲੋੜ ਹੈ? ਉੱਥੇ ਤੇਰੇ ਮਨ ਦੀ ਲੋੜ ਹੈ। ਆਖਿਓ ਸਤਿਨਾਮ। ਮਨ ਵੇਚੈ ਸਤਿਗੁਰ ਕੇ ਪਾਸ, ਜਿਹਨੇ ਮਨ ਵੇਚਦਾ ਕਾਰਜ ਤੇਰੇ ਜੀ ਰਾਸ ਹੋਣਗੇ, ਕਾਰਜ ਤੇਰੇ ਜੀ ਰਾਸ ਹੋਣਗੇ,
ਜੀ ਕਾਰਜ ਤੇਰੇ ਜੀ ਰਾਸ ਹੋਣਗੇ, ਕਾਰਜ ਤੇਰੇ ਜੀ ਰਾਸ ਹੋਣਗੇ,
ਕਾਰਜ ਤੇਰੇ
ਜੀ ਰਾਸ ਹੋਣਗੇ, ਕਾਰਜ ਤੇਰੇ ਜੀ ਰਾਸ ਹੋਣਗੇ।
ਤੁਰ ਪਈ ਝਾਲਾਂ ਬਾਈ ਦੇ ਨਾਲ ਮੀਰਾ ਰਸਤੇ ਦੇ ਵਿੱਚ ਕਦੇ ਭਰਮ ਪਾਲ ਲੈਂਦੀ ਆ ਤੇ ਕਦੇ ਕੱਢ ਦਿੰਦੀ ਆ। ਮੀਰਾ ਬਾਈ ਕਹਿੰਦੀ ਪਤਾ ਨਹੀਂ ਕਿਹੋ ਜਿਹੇ ਮਹਾਂਪੁਰਖ ਹੋਣੇ, ਸ਼ਾਇਦ ਕਿਤੇ ਪਹਿਲਾਂ ਵਾਲੇ ਨਾਲ ਦੇ ਹੋਣੇ ਨੇ। ਮਾਇਆ ਲੈਣਗੇ, ਰੱਖਣਗੇ, ਪ੍ਰਸ਼ਾਦ ਦੇਣਗੇ, ਤੋਰ ਦੇਣਗੇ, ਪਰ ਨਹੀਂ। ਸਾਰਾ ਜੱਗ ਲੱਭਿਆ, ਵੈਦ ਕੋਈ ਨਾ ਲੱਭਿਆ, ਲੱਭਿਆ ਕਾਂਸ਼ੀ ਦੇ ਵਿੱਚ ਆ। ਗੱਜ ਕੇ ਆਖਿਓ ਸਤਨਾਮ।
ਸ੍ਰੀ ਵਾਹਿਗੁਰੂ।
ਸਾਰਾ ਜੱਗ ਲੱਭਿਆ ਜੀ, ਵੈਦ ਕੋਈ ਨਾ ਲੱਭਿਆ, ਲੱਭਿਆ ਕਾਂਸ਼ੀ ਦੇ ਵਿੱਚ ਆ। ਸੰਗ ਤੇ ਲੱਭਿਆ ਕਾਂਸ਼ੀ ਦੇ ਵਿੱਚ ਆ। ਲੱਭਿਆ ਤੇ ਵੈਦ ਕੋਈ ਨਾ ਲੱਭਿਆ, ਲੱਭਿਆ ਕਾਂਸ਼ੀ ਦੇ, ਲੱਭਿਆ ਕਾਂਸ਼ੀ ਦੇ ਵਿੱਚ ਆ ਕੇ। ਪਹੁੰਚ ਗਈ, ਨਮਸਕਾਰ ਕੀਤੀ, ਨਮਸਕਾਰ ਕੀਤੀ ਮੇਰੇ ਸਤਿਗੁਰੂ ਪ੍ਰੀਤਮ ਗੁਰੂ ਰਵਿਦਾਸ ਮਹਾਰਾਜ ਜੀ। ਭਰਮ ਭੁਲੇਖਾ ਕੱਢਣ ਵਾਸਤੇ ਮੀਰਾ ਨੂੰ ਦੇਖ ਕੇ ਆਉਂਦੀ ਨੂੰ ਬੈਠੀ ਨੂੰ ਜਦੋਂ ਬਹਿ ਗਈ, ਇੱਕ ਸ਼ਬਦ ਉਚਾਰਿਆ। ਕਿਹੜਾ? ਧਿਆਨ ਨਾਲ ਸਰਵਣ ਕਰਕੇ ਜਾਇਓ। ਜੇ ਆਏ ਆ ਕੁਛ ਪੱਲੇ ਬੰਨ ਕੇ ਲੈ ਕੇ ਜਾਈਏ, ਕੋਈ ਝੋਲੀ ਦੇ ਵਿੱਚ ਪਾ ਕੇ ਲੈ ਕੇ ਜਾਈਏ। ਕਿਹੜਾ ਸ਼ਬਦ ਉਚਾਰਿਆ?
ਕਿਉਂਕਿ ਥੋੜਾ ਜਿਹਾ ਹੰਕਾਰ ਸੀ ਵੀ ਮੈਂ ਮਾਇਆ ਲੈ ਕੇ ਆਈ ਹਾਂ, ਮੈਂ ਧਨ ਲੈ ਕੇ ਆਈ ਹਾਂ, ਦੌਲਤ ਲੈ ਕੇ ਆਈ ਹਾਂ। ਕਿਹੜਾ ਸ਼ਬਦ? ਜਲ ਕੀ ਭੀਤ ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਬਿੰਜਰ ਪੰਖੀ ਵਸੈ ਪ੍ਰਾਣੀ, ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ। ਜਦੋਂ ਆਹ ਗੱਲ ਕਹੀ ਨਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਉਹ ਮੀਰਾਂ ਦੀ ਸਮਾਧੀ ਲੱਗੀ। ਮੀਰਾਂ ਕਹਿੰਦੀ ਹੈ ਸ਼ਾਇਦ ਕਿਤੇ ਗੁਰੂ ਰਵਿਦਾਸ ਜੀ ਮੈਨੂੰ ਕਹਿੰਦੇ ਨੇ, ਮੀਰਾਂ ਕਿਆ ਮੇਰਾ ਕਿਆ ਤੇਰਾ। ਲੱਗੀ ਸਮਾਧੀ, ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ, ਭੁੱਲ ਗਈ ਸਾਰਾ ਕੁਝ। ਮੈਂ ਬੇਨਤੀ ਕਰਾਂ ਮਾਇਆ ਦੇਣ ਵਾਲੀਆਂ ਬੀਬੀਆਂ ਭੈਣਾਂ ਨੂੰ, ਮਾਇਆ ਨਾ ਲੈ ਕੇ ਆਓ, ਬੈਠੋ। ਆ ਮਾਇਆ ਦਿੱਤੀ ਅੱਜ ਕੱਲ ਪਰਸੋਂ ਨੂੰ ਮੁੱਕ ਜਾਣੀ ਆ, ਪਰ ਜੇ ਤੁਸੀਂ ਵਿਚਾਰ ਰੂਪੀ ਮਾਇਆ ਇਕੱਠੀ ਕਰ ਲਈ, ਮੁੱਕਣਾ ਨਹੀਂ। ਉਹਨੇ ਕੀ ਕਰਨਾ? ਮਾਧੋ ਜਨਮ ਤੁਮਾਰੇ ਲੇਖੈ, ਕਹੇ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ।
ਦੇਖੈ।
ਜੇ ਤੁਸੀਂ ਮਾਇਆ ਦੇਣੀ ਭੁੱਲ ਗਏ, ਮੈਂ ਯਾਦ ਕਰਾ ਦੂੰਗਾ ਜਦੋਂ ਸਮਾਪਤੀ ਕਰੂੰਗਾ, ਫਿਰ ਉੱਠ ਕੇ ਦੇ ਦਿਓ ਮਾਇਆ। ਹੁਣ ਬੈਠੋ ਤੁਸੀਂ, ਬੈਠਣ ਦਾ ਯਤਨ ਕਰੋ। ਇੰਨਾ ਸੋਹਣਾ ਪੰਡਾਲ, ਕਿੰਨੇ ਦਿਨ ਹੋ ਗਏ ਪ੍ਰਬੰਧ ਕਰਦਿਆਂ ਨੂੰ, ਲਾਹਾ ਲਈਏ ਆਪਾਂ, ਇਤਿਹਾਸ ਤੋਂ ਚੇਤੇ ਹੋਈਏ, ਜਾਣੂ ਹੋਈਏ ਵੀ ਗੁਰੂ ਰਵਿਦਾਸ ਜੀ ਦਾ ਇਤਿਹਾਸ ਕੀ ਹੈ। ਗੱਜ ਕੇ ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜੇ ਉਰੇ ਪਰੇ ਸੰਗਤ ਘੁੰਮਦੀ ਹੈ, ਜਿਨ੍ਹਾਂ ਨੇ ਲਾਹਾ ਲੈਣਾ, ਜਿਨ੍ਹਾਂ ਨੇ ਮਹਿਕ ਲੈਣੀ ਆ, ਜਿਹੜੀ ਮੀਰਾਂ ਬਾਈ ਨੇ ਲਈ, ਝਾਲਾਂ ਬਾਈ ਨੇ ਲਈ, ਉਹ ਤਾਂ ਕਰਿਓ ਬੈਠਣ ਦਾ ਯਤਨ। ਜਿਹਨੇ ਲੰਗਰ ਖਾ ਕੇ ਮੁੜਨਾ, ਕੋਈ ਗੱਲ ਨਹੀਂ, ਮੁੜ ਜਿਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹਨੇ ਲੰਗਰ ਖਾ ਕੇ ਮੁੜਨਾ ਨਾ, ਉਹ ਮਹਿਕ ਨਹੀਂ ਲੈ ਸਕਦਾ। ਭੌਰੇ ਨੂੰ ਪਤਾ ਹੈ, ਭੌਰੇ ਨੂੰ ਪਤਾ ਵੀ ਸ਼ਾਮਾਂ ਹੋ ਜਾਣੀਆਂ ਨੇ, ਫੁੱਲ ਨੇ ਬੰਦ ਹੋ ਜਾਣਾ, ਵਿੱਚ ਕੰਡਾ ਵਾ, ਮੇਰੇ ਸੀਨੇ 'ਚ ਕੰਡਾ ਧੋ ਜਾਣਾ, ਮੈਂ ਮਰ ਜਾਣਾ, ਪਰ ਭੌਰਾ ਸੁਗੰਧ ਲੈਣੋਂ ਨਹੀਂ ਹਟਦਾ। ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਚਕੋਰ ਨੂੰ ਪਤਾ ਹੈ ਵੀ ਚੰਦਰਮਾ ਨੇ ਉੱਤਰ ਕੇ ਅਸਮਾਨੋਂ ਥੱਲੇ ਨਹੀਂ ਆਉਣਾ, ਪਤਾ ਚਕੋਰ ਨੂੰ, ਪਰ ਚਕੋਰ ਦੇਖੀ ਜਾਂਦੀ ਹੈ, ਚਕੋਰ ਦੇਖੀ ਜਾਂਦੀ ਹੈ। ਦੇਖਦਿਆਂ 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 ਭੁੱਖੀ ਪਿਆਸੀ ਕਹਿੰਦੇ ਲਚਕ ਕੇ ਡਿੱਗ ਜਾਂਦੀ ਹੈ, ਫੜਨੇ ਵਾਲਾ ਫੜ ਕੇ ਖਾ ਜਾਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਤਾ ਚਕੋਰ ਨੂੰ ਵੀ ਚੰਦਰਮਾ ਨਹੀਂ ਆਉਣਾ, ਮਾਫ ਕਰਿਓ, ਪਤਾ ਵੀ ਅੱਜ ਦਾ ਦਿਨ ਹੀ ਹੈ ਵੀ ਸਮਾਗਮ ਹੋਣਾ ਹੀ ਬਸ ਤਿੰਨ ਚਾਰ ਵਜੇ ਤੱਕ ਇਹ ਚੱਲਣਾ, ਨਾਲੇ ਪਤਾ, ਪਰ ਫੇਰ ਉਰੇ ਪਰੇ ਗੇੜੇ ਮਾਰ ਕੇ ਮੁੜ ਜਾਣਾ। ਉਹ ਸਾਡੇ ਨਾਲੋਂ ਤਾਂ ਚਕੋਰ ਚੰਗੀ ਆ, ਫੜੀ ਜਾਂਦੀ ਐ, ਮਾਰ ਕੇ ਖਾ ਜਾਂਦੇ ਨੇ। ਸਾਡੇ ਨਾਲੋਂ ਭੌਰੇ ਚੰਗੇ ਨੇ। ਆ ਹੁਣ ਗਰਮੀਆਂ ਆ ਗਈਆਂ, ਲਾਈਟਾਂ ਬਲਬ ਜਗਣੇ ਨੇ, ਉਹ ਸਾਡੇ।
ਨਾਲੋਂ ਪਤੰਗੇ ਚੰਗੇ ਨੇ। ਪਤਾ ਜੇ ਮੈਂ ਲਾਈਟ ਤੇ ਚਲੇ ਗਿਆ, ਲਾਈਟ ਤੇ ਚਲੇ ਗਿਆ, ਲਾਈਟ ਦੇ ਉੱਪਰ ਬਹਿ ਗਿਆ ਨਾ, ਮੈਂ ਕਰੰਟ ਦੇ ਨਾਲ ਮਰ ਜਾਣਾ। ਸਾਡੇ ਨਾਲੋਂ ਤਾਂ ਉਹ ਚੰਗੇ ਨੇ, ਮਰਨੋਂ ਨਹੀਂ ਡਰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਹੋ ਵਿਚਾਰ। ਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਉਚਾਰਦੇ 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 ਮੀਰਾ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੀ ਝੋਲੀ ਕਿਣਕਾ ਨਾਮ ਦਾ ਪਾ, ਮੈਂ ਬੜੀ ਦੂਰੋਂ ਚੱਲ ਕੇ ਆਈ ਹਾਂ।
ਵਾਹਿਗੁਰੂ ਵਾਹਿਗੁਰੂ।
ਆਪਾਂ ਵੀ ਪਿੰਡਾਂ ਨਗਰਾਂ ਦੇ ਵਿੱਚੋਂ ਆਏ ਆ। ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕਹਿ ਲਈਏ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਆਓ ਸਾਰੇ ਜਾਣੇ ਰਲ ਕੇ ਬੇਨਤੀ ਕਰ ਲਈਏ, ਫਿਰ ਅੱਗੇ ਆਪਾਂ ਇਤਿਹਾਸ ਨਾਲ ਜੁੜੀਏ।
ਭੁੱਖ।
ਕਰਿਓ ਮਹਾਰਾਜ ਨੂੰ ਬੇਨਤੀ, ਸੱਚੇ ਪਾਤਸ਼ਾਹ ਆਪਣੇ ਚਰਨੀ ਲਾ ਲੈ, ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ, ਸਤਿਗੁਰ ਆਪਣੇ ਚਰਨੀ ਲਾ ਲੈ,
ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ,
ਜੀ ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ,
ਆਪ ਜੀ ਆਪਣੇ ਚਰਨੀ ਲਾ ਲੈ, ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ, ਸਤਿਗੁਰ ਆਪਣੇ ਚਰਨੀ ਲਾ ਲੈ।
ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ,
ਜੀ ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ ਸਤਿਗੁਰ ਆਪਣੇ ਚਰਨੀ ਲਾ ਲੈ।
ਕਬੀਰ ਚਰਨ ਕਮਲ ਕੀ ਮੌਜ ਕੋ ਤੋ ਕੈਸੇ ਅਨੁਮਾਨ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪਰਮਾਨ। ਆਓ ਦਿਓ ਧਿਆਨ, ਗੁਰੂ ਰਵਿਦਾਸ ਮਹਾਰਾਜ ਜੀ ਦਾ ਆਪਾਂ ਗੁਰਪੁਰਬ ਮਨਾ ਰਹੇ ਹਾਂ। ਸਾਧ ਸੰਗਤ ਜੀ, ਗੁਰਪੁਰਬ ਮਨਾਉਂਦਿਆਂ ਮਨਾਉਂਦਿਆਂ ਬਾਰਾਂ ਤਰੀਕ ਨੂੰ ਵੀ ਮਨਾਇਆ, ਅੱਗੇ ਪਿੱਛੇ ਵੀ ਮਨਾਇਆ। ਇਹ ਮਾਰਚ ਮਹੀਨਾ ਸਾਰਾ ਅਪ੍ਰੈਲ ਤੱਕ ਸਿੱਖ ਸੰਗਤਾਂ ਨੇ ਮਨਾਉਂਦੇ ਹੀ ਰਹਿਣਾ। ਮੈਂ ਰੋਜ਼ ਬੇਨਤੀ ਕਰਦਾ, ਕੱਲ੍ਹ ਵੀ ਕਰਕੇ ਆਇਆ, ਅੱਜ ਵੀ ਕਰ ਰਿਹਾ, ਰਾਤ ਦੇ ਦੀਵਾਨ 'ਚ ਵੀ ਕਰਨੀ ਹੈ, ਕੱਲ੍ਹ ਵਾਲੇ ਦੀਵਾਨ 'ਚ ਵੀ ਕਰਨੀ ਹੈ। ਮੈਂ ਰੋਜ਼ ਬੇਨਤੀ ਕਰਦਾ, ਸੂਰਜ ਚੜ੍ਹ ਗਿਆ, ਆ ਚੜਿਆ ਨਾ ਸੂਰਜ, ਸੂਰਜ ਚੜ ਗਿਆ। ਸੂਰਜ ਦੀਆਂ ਕਿਰਨਾਂ ਇਕੱਠੀਆਂ ਕਰਕੇ ਲੋਕਾਂ ਨੇ ਘਰਾਂ ਦੇ ਵਿੱਚ ਉਹ ਸੋਲਰ ਸਿਸਟਮ ਲਾ ਕੇ ਨਾ, ਸੂਰਜ ਦੀਆਂ ਕਿਰਨਾਂ ਇਕੱਠੀਆਂ ਕਰਕੇ ਘਰਾਂ ਦੇ ਵਿੱਚ ਬਲਬ ਜਗਾ ਲਏ, ਮੋਟਰ ਜਗਾ ਮੋਟਰਾਂ ਚਲਾ ਲਈਆਂ, ਵੱਡੇ ਵੱਡੇ ਟਿਊਬਵੈੱਲ ਚੱਲਦੇ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਚੱਲਦੀਆਂ ਨੇ, ਸੂਰਜ ਦੀਆਂ ਕਿਰਨਾਂ ਇਕੱਠੀਆਂ ਕਰ ਲੀਆਂ। ਮੈਂ ਬੇਨਤੀ ਕਰਦਾ ਹੁੰਨਾ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਕਿਸੇ ਨੇ ਵੀਹ ਵਾਰੀ ਮਨਾਇਆ, ਕਿਸੇ ਨੇ ਪੱਚੀ ਵਾਰ, ਕਿਸੇ ਨੂੰ ਤੀਹ ਸਾਲ, ਕਿਸੇ ਨੂੰ ਪੰਜਾਹ ਸਾਲ ਹੋ ਗਏ ਮਨਾਉਂਦਿਆਂ। ਮੈਂ ਬੇਨਤੀ ਕਰਦਾ ਹੁੰਨਾ, ਸੋਚਿਆ ਕਰੋ, ਮਨ ਦੇ ਵਿੱਚ ਧਿਆਨ ਮਾਰਿਆ ਕਰੋ, ਉਹ ਸਾਡੇ ਕੋਲ ਸੂਰਜਾਂ ਦੇ ਸੂਰਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਸੋਚਿਆ ਕਰੋ ਵੀ ਅਸੀਂ ਇਹਨਾਂ ਦੀਆਂ ਕਿਰਨਾਂ ਇਕੱਠੀਆਂ ਕਰਕੇ ਹਿਰਦੇ ਦੇ ਵਿੱਚ ਕਿੰਨੇ ਕੁ ਗਿਆਨ ਰੂਪੀ ਬਲਬ ਬਾਲੇ ਨੇ। ਗੱਜ ਕੇ ਆਖਿਓ ਸਤਨਾਮ।
ਸ੍ਰੀ ਵਾਹਿਗੁਰੂ।
ਸਾਇੰਸ ਇੰਨੀ ਤਰੱਕੀ ਕਰ ਲਈ, ਉਹ ਲਾਲੀਆਂ ਪਲੇਟਾਂ ਦੀਆਂ ਲਾਈਆਂ, ਬਿਜਲੀ ਇਕੱਠੀ ਕਰ ਲਈ, ਬਲਬ ਜਗ ਗਏ। ਆ ਸੂਰਜ ਦੀਆਂ ਕਿਰਨਾਂ ਕਿਹੜੀਆਂ ਨੇ? ਬਾਣੀ ਜਿਹੜੀ ਬੋਲੀ ਜਾਂਦੀ ਹੈ, ਬਾਣੀ ਗਾਈ ਜਾਂਦੀ ਹੈ, ਇਹ ਸੂਰਜ ਦੀਆਂ ਕਿਰਨਾਂ ਨੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਿਰਨਾਂ ਨੇ, ਇਹ ਗੁਰੂ ਨਾਨਕ ਸਾਹਿਬ ਦੀਆਂ ਕਿਰਨਾਂ ਨੇ, ਇਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਕਿਰਨਾਂ ਨੇ। ਆਪਣੇ ਮਨਾਂ 'ਚ ਝਾਤੀ ਮਾਰਿਓ ਵੀ ਆਪਣੇ ਅੰਦਰ ਗਿਆਨ ਰੂਪੀ ਬਲਬ ਕਿੰਨੇ ਕੁ ਜਗੇ ਨੇ। ਗੱਜ ਕੇ ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਗੁਰਪੁਰਬ ਮਨਾ ਲੈਣੇ, ਲੰਗਰ ਲਾ ਲੈਣੇ, ਛਕ ਲੈਣੇ, ਛਕਾ ਲੈਣੇ, ਮਾਫ ਕਰਿਓ, ਇਹ ਕੋਈ ਵੱਡੀ ਗੱਲ ਨਹੀਂ। ਵੱਡੀ ਗੱਲ ਤਾਂ ਇਹ ਹੈ, ਮੀਰਾ ਆਈ ਇੱਕ ਦਿਨ ਆਈ, ਝਾਲਾਂ ਬਾਈ ਆਈ ਇੱਕ ਦਿਨ ਆਈ, ਰਾਜਾ ਸਾਂਗਾ ਆਇਆ, ਰਾਜਾ ਪੀਪਾ ਜੀ ਆਏ, ਸਿਕੰਦਰ ਲੋਧੀ ਆਇਆ, ਬੜੇ ਆਏ, ਬਵੰਜਾ ਰਾਜੇ ਹੋਏ ਮੇਰੇ ਗੁਰੂ ਦੇ ਸੇਵਕ, ਬੜੇ ਆਏ। ਸਾਧ ਸੰਗਤ ਜੀ ਇੱਕ ਵਾਰੀ ਆਏ, ਐਸਾ ਮੱਥਾ ਟੇਕਿਆ, ਐਸੀ ਨਮਸਕਾਰ ਕੀਤੀ, ਐਸੀ ਡੰਡੌਤ ਕੀਤੀ, ਇੱਕ ਵਾਰੀ ਆਏ ਗੁਰੂ ਦੀ ਬਣ ਕੇ ਰਹਿ ਗਏ। ਗੱਜ ਕੇ ਆਖਿਓ ਸਤਨਾਮ।
ਸ਼੍ਰੀ
ਵਾਹਿਗੁਰੂ।
ਉਹ ਸਾਨੂੰ ਗੁਰਪੁਰਬ ਮਨਾਉਂਦੇ ਆ ਪੰਜਾਹ ਸਾਲ, ਵੀਹ ਸਾਲ, ਤੀਹ ਸਾਲ ਹੋ ਗਏ, ਸੱਠ ਸਾਲ ਹੋ ਜਾਣੇ ਆ, ਮਾਫ ਕਰਿਓ, ਅਸੀਂ ਅਜੇ ਗੁਰੂ ਦੇ ਬਣੇ ਨਹੀਂ। ਗੱਜ ਕੇ ਆਖਿਓ ਸਤਨਾਮ।
ਸ਼੍ਰੀ ਵਾਹਿਗੁਰੂ।
ਬਣੇ ਨਹੀਂ। ਆਓ, ਸਾਰਾ ਕੁਝ ਮਿਲਦਾ ਇੱਥੇ, ਕੋਈ ਆਵੇ ਤਾਂ ਸਹੀ। ਜੇ ਕਿਸੇ ਨੇ ਨਾਮ ਲੈਣਾ, ਨਾਮ ਦਾ ਕਿਣਕਾ ਮਿਲਦਾ। ਜੇ ਕਿਸੇ ਨੇ ਦੁੱਖ ਦੂਰ ਕਰਾਉਣਾ, ਇੱਥੇ ਦੁੱਖ ਦੂਰ ਵੀ ਹੁੰਦੇ ਨੇ। ਜੇ ਕਿਸੇ ਨੇ ਖਾਲੀ ਝੋਲੀ ਭਰਾਉਣੀ ਆ, ਇੱਥੇ ਖਾਲੀ ਝੋਲੀ ਵੀ ਭਰੀ ਜਾਂਦੀ ਹੈ। ਜੇ ਕਿਸੇ ਨੂੰ ਦੁੱਧ ਦੀ ਲੋੜ ਹੈ, ਇੱਥੋਂ ਦੁੱਧ ਮਿਲਦਾ ਹੈ। ਜੇ ਕਿਸੇ ਨੂੰ ਪੁੱਤ ਦੀ ਲੋੜ ਹੈ, ਇੱਥੋਂ ਪੁੱਤ ਮਿਲਦਾ। ਠੇਕਰ ਵੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਦੁਸ਼ਟ ਦੋਤ ਪਰਮੇਸ਼ਰ ਮਾਰੇ ਜਨ ਕੀ ਪੈਜ
ਕਾਜ
ਰੱਖੀ ਕਰਤਾਰੇ।
ਬਾਦਸ਼ਾਹ ਸਾਹਿਬ ਅਸਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ।
ਭਜੋ ਭਗਵਾਨ ਕੀਨੋ ਦਾਨ
ਸਾਧ ਸੰਗਤ ਮਿਲ ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਰ ਤੈਨੂੰ ਓਟ ਫੜਨੀ ਪੈਣੀ ਹੈ, ਕਹਿਣਾ ਪੈਣਾ।
ਪਕੜੀ ਪ੍ਰਭ ਸੁਆਮੀ।
ਕੀ ਕਹਿਣਾ ਪੈਣਾ? ਇੱਕ ਗੱਲ ਕਹਿਣੀ ਪੈਣੀ ਆ। ਕਿਹੜੀ?
ਕਾਂਛੀ ਵਾਲੇ ਪ੍ਰੀਤਮ, ਕੀ ਕਹਿਣਾ ਪੈਣਾ? ਹੇ ਪ੍ਰੀਤਮਾ, ਹੇ ਕਾਂਛੀ ਵਾਲਿਆ, ਹੇ ਮੇਰੇ ਭਗਵਾਨ, ਹੇ ਮੇਰੇ ਗੁਰੂ, ਤੇਰੇ ਤੋਂ ਬਗੈਰ ਸਾਡਾ ਕੋਈ ਨਾ। ਕਹਿਣਾ ਪੈਣਾ, ਅੰਦਰੋਂ ਕਹਿਣਾ ਪੈਣਾ। ਮੇਰੇ ਕਹੇ ਤੇ ਤੁਸੀਂ ਕਹਿ ਜਾਓਗੇ, ਮੇਰੇ ਕਹੇ ਤੇ ਪਿੱਛੇ ਬੋਲ ਪੂੰਗੇ, ਮਾਫ ਕਰਿਓ। ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਬਿਨ ਬੋਲਿਆ ਰਮਜ ਪਛਾਣਦਾ, ਬੋਲਿਆ ਰਮਜ ਪਛਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਬੋਲਿਆ ਰਮਜ ਪਛਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਬਿਨ ਬੋਲਿਆ
ਰਮਜ ਪਛਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਆਓ ਸੁਣਿਓ ਥੋੜਾ ਜਿਹਾ ਇਤਿਹਾਸ ਵਾਚੀਏ ਆਪਾਂ। ਅੱਜ ਭੂਆ ਘੁਰਵਿੰਨਿਆਂ ਦੀ, ਸੁਣਿਓ ਧਿਆਨ ਦੇ ਨਾਲ, ਭੂਆ ਘੁਰਵਿੰਨਿਆਂ ਦੀ ਬੜੇ ਪੀਰਾਂ ਫਕੀਰਾਂ ਪੈਗੰਬਰਾਂ ਕੋਲ ਜਾਇਆ ਆਈ। ਮੈਂ ਬੇਨਤੀ ਕਰ।